ਚੰਡੀਗੜ੍ਹ ਯੂਨੀਵਰਸਿਟੀ ਦੇ ਫੋਰਨ ਟਾਈ ਅਪ 500 ਤੋਂ ਉੱਤੇ ਹੈ ਜੀ। ਐਗਜ਼ੈਕਟਲੀ ਆਪਾਂ ਕਹਿ ਸਕਦੇ ਹਾਂ ਕਿ 515 ਪਲੱਸ ਸਾਡੇ ਫੋਰਨ ਟਾਈ ਅਪ ਹੈ। ਸਾਡੇ ਜਿਹੜੇ ਵਿਦਿਆਰਥੀ ਹੈ, ਉਹ ਸ਼ਾਰਟ ਟਰਮ ਮੋਬਿਲਿਟੀ ਲਈ ਜਾ ਸਕਦੇ ਆ, ਜਿਹਦੇ ਵਿੱਚ ਸਮਰ ਸਕੂਲਸ ਹੋ ਗਏ, ਵਿੰਟਰ ਸਕੂਲਸ ਹੋ ਗਏ, then even semester exchange ਹੈ, ਸਮੈਸਟਰ ਅਬਰੋਡ ਹੈ, ਆਰਟੀਕੂਲੇਸ਼ਨ ਪ੍ਰੋਗਰਾਮਸ ਹੈ, ਜਿਨ੍ਹਾਂ ਨੂੰ ਆਪਾਂ ਡਿਊਲ ਡਿਗਰੀ ਤੇ ਟਵਿਨ ਡਿਗਰੀ ਪ੍ਰੋਗਰਾਮਸ ਕਹਿੰਦੇ ਆ। ਸਾਡੇ ਕੋਲ ਬੱਚਾ ਅਪਰੋਚ ਕਰਦਾ ਹੈ, ਜਿਹੜੇ ਸਾਡੇ ਸਟੂਡੈਂਟਸ ਹੈਗੇ ਆ, ਹੁਣ ਇਹ ਪ੍ਰੋਗਰਾਮ ਨੂੰ ਆਪਟ ਕਰ ਸਕਦੇ ਆ। ਇਹਦੇ ਵਿੱਚ ਡਿਫਰੈਂਟ ਡਿਫਰੈਂਟ ਆਪਸ਼ਨਸ ਆਪਾਂ ਬੱਚਿਆਂ ਨੂੰ ਦਿੰਦੇ ਆ। ਜਿਹੜਾ ਸਾਡਾ ਸੈਂਟਰ ਫਾਰ ਗਲੋਬਲ ਐਜੂਕੇਸ਼ਨ ਹੈ ਸਰ, ਉਹ ਸਾਰਾ ਹੀ ਪ੍ਰੋਸੈਸ ਇਨ ਹਾਊਸ ਕਰਦਾ ਹੈ। ਕੈਂਪਸ ਦੇ ਵਿੱਚ ਸਾਡੇ ਹੁੰਦਾ ਹੈ, ਮੇਰੇ ਆਫਿਸ ਹੁੰਦਾ ਹੈ, ਆਫਿਸ ਆਫ ਇੰਟਰਨੈਸ਼ਨਲ ਅਫੇਅਰ ਦੇ ਵਿੱਚ।
ਹੁਣ ਤੱਕ ਕਿੰਨੇ ਕੁ ਬੱਚੇ ਜਿਹੜਾ ਸੀਯੂ ਬਾਹਰ ਭੇਜ ਚੁੱਕੇ? ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਇਸ ਸਮੇਂ ਅਸੀਂ ਮੌਜੂਦ ਹਾਂ। ਗੱਲ ਕਰਨ ਜਾ ਰਹੇ ਹਾਂ ਵਿਦੇਸ਼ ਦੀ, ਕਿਉਂਕਿ ਹਰੇਕ ਵਿਦਿਆਰਥੀ ਨੂੰ ਚਾਹਤ ਹੁੰਦੀ ਹੈ, ਹਰੇਕ ਪੰਜਾਬ ਦੇ ਨੌਜਵਾਨ ਨੂੰ ਕਿ ਭਾਰਤ ਦੇ ਹਰੇਕ ਨੌਜਵਾਨ ਨੂੰ ਚਾਹਤ ਹੈ ਕਿ ਉਹ ਆਪਣਾ ਜੀਵਨ ਸੌਖਾ ਕਰਨ ਵਾਸਤੇ ਇੱਥੋਂ ਭਾਰਤ ਤੋਂ ਪੜ੍ਹ ਲਿਖ ਕੇ, ਪੰਜਾਬ ਤੋਂ ਪੜ੍ਹ ਲਿਖ ਕੇ ਵਿਦੇਸ਼ ਜਾਏ ਤੇ ਚੰਗੇ ਪੈਸੇ ਕਮਾਏ, ਆਪਣੀ ਜੀਵਨ ਜਿਹੜਾ ਕਿ ਵਧੀਆ ਬਤੀਤ ਕਰੇ। ਪਰ ਗੱਲ ਕਰਨ ਜਾ ਰਹੇ ਹਾਂ ਚੰਡੀਗੜ੍ਹ ਯੂਨੀਵਰਸਿਟੀ ਦੀ, ਜਿੱਥੋਂ ਸਾਲਾਨਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਟੂਡੈਂਟਸ ਨੇ ਉਹ ਵਿਦੇਸ਼ ਜਾਂਦੇ ਨੇ ਇੱਥੋਂ ਸਟੱਡੀ ਕਰਕੇ। ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਜਿਹੜਾ ਕਿ ਉਹਨਾਂ ਦੀ ਪ੍ਰੋਪਰ ਫਾਈਲਿੰਗ ਕਰਕੇ, ਖੁਦ ਇਹਨਾਂ ਵੱਲੋਂ ਵੀਜ਼ਾ ਲਗਵਾ ਕੇ ਜਿਹੜਾ ਕਿ ਬੱਚਿਆਂ ਨੂੰ, ਸਟੂਡੈਂਟਸ ਨੂੰ ਬਾਹਰ ਭੇਜਿਆ ਜਾਂਦਾ ਹੈ। ਸੋ ਗੱਲਬਾਤ ਕਰਨ ਚੱਲਦੇ ਹਾਂ, ਸਾਡੇ ਨਾਲ ਡਾਕਟਰ ਰਾਜਨ ਨੇ, ਜਿਹੜੇ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ, ਤੇ ਗੱਲਬਾਤ ਵੀ ਇਹਨਾਂ ਨਾਲ ਕਰਾਂਗੇ, ਕਿਉਂਕਿ ਜਿੰਨਾ ਵੀ ਵਿਦੇਸ਼ ਭੇਜਣ ਦਾ ਬੱਚਿਆਂ ਨੂੰ ਮਾਮਲਾ ਹੈ, ਬੱਚਿਆਂ ਨੂੰ ਕਿਵੇਂ ਬਾਹਰ ਭੇਜਣਾ, ਕਿਹੜੀ ਸਟਰੀਮ 'ਚ ਭੇਜਣਾ, ਕਿਵੇਂ ਦੇ ਬੱਚੇ ਸਟੱਡੀ ਕਰ ਰਹੇ ਆ ਉੱਥੇ ਜਾ ਕੇ, ਕਿਹੜੀ ਕਿਹੜੀ ਕੰਟਰੀ ਦੇ ਵਿੱਚ ਉੱਥੇ, ਕਿਉਂਕਿ ਇਹਨਾਂ ਦਾ ਤਕਰੀਬਨ 550 ਦੇ ਕਰੀਬ ਜਿਹੜੀਆਂ ਕਿ ਵਿਦੇਸ਼ ਦੀਆਂ ਕੰਟਰੀਜ਼ ਨੇ, ਉੱਥੇ ਦੀਆਂ ਯੂਨੀਵਰਸਿਟੀਜ਼ ਨੇ, ਉਹਨਾਂ ਨਾਲ ਤਾਲਮੇਲ ਹੈ, ਕਿਉਂਕਿ ਬੱਚਾ ਇੱਥੋਂ ਪੜ੍ਹ ਕੇ ਜਾਏ ਤੇ ਉੱਥੇ ਜਾ ਕੇ ਕਿਹੜੀ ਕਾਲਜਿਸ ਦੇ ਵਿੱਚ ਜਾ ਕੇ ਉਹ ਸੈੱਟ ਹੋਊਗਾ। ਬਹੁਤ ਬਹੁਤ ਸਵਾਗਤ ਹੈ ਸਰ। ਸਰ, ਕਿਵੇਂ ਦੇਖਦੇ ਹੋ, ਕਿਉਂਕਿ ਤੁਹਾਡੀ ਯੂਨੀਵਰਸਿਟੀ ਪਹਿਲਾਂ ਹੀ ਬਹੁਤ ਪ੍ਰਫੁੱਲਤ ਹੈ ਤੇ ਕਿਵੇਂ ਲੱਗਦਾ ਤੁਹਾਨੂੰ ਕਿ ਜਦੋਂ ਕੋਈ ਬੱਚਾ ਬਾਹਰ ਜਾਣ ਦੀ ਗੱਲ ਕਰਦਾ ਹੈ ਤੇ ਕਿਵੇਂ ਕਿਵੇਂ ਦੇ ਰਸਤੇ ਤੁਸੀਂ ਉਹਨਾਂ ਨੂੰ ਦਿਖਾਉਂਦੇ ਹੋ?
ਸਰ, ਜਿੱਦਾਂ ਹੁਣੀ ਤੁਸੀਂ ਸ਼ੇਅਰ ਕੀਤਾ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਫੋਰਨ ਟਾਈ ਅਪ 500 ਤੋਂ ਉੱਤੇ ਹੈ ਜੀ। ਐਗਜ਼ੈਕਟਲੀ ਆਪਾਂ ਕਹਿ ਸਕਦੇ ਹਾਂ ਕਿ 515 ਪਲੱਸ ਸਾਡੇ ਫੋਰਨ ਟਾਈ ਅਪ ਹੈ। ਤੇ ਫੋਰਨ ਟਾਈ ਅਪ ਜਿਹੜੇ ਸਾਡੇ ਹੈਗੇ ਆ, ਉਹ ਡਿਫਰੈਂਟ ਡਿਫਰੈਂਟ ਵਰਟੀਕਲਸ ਦੇ ਲਈ ਹੈਗੇ। ਆਪਾਂ ਜਿੱਦਾਂ ਕਹਿ ਸਕਦੇ ਹਾਂ ਸ਼ਾਰਟ ਟਰਮ ਮੋਬਿਲਿਟੀ, ਸਾਡੇ ਜਿਹੜੇ ਵਿਦਿਆਰਥੀ ਹੈ ਉਹ ਸ਼ਾਰਟ ਟਰਮ ਮੋਬਿਲਿਟੀ ਲਈ ਜਾ ਸਕਦੇ ਆ, ਜਿਹਦੇ ਵਿੱਚ ਸਮਰ ਸਕੂਲਸ ਹੋ ਗਏ, ਵਿੰਟਰ ਸਕੂਲਸ ਹੋ ਗਏ, then even semester exchange ਹੈ, ਸਮੈਸਟਰ ਅਬਰੋਡ ਹੈ, ਆਰਟੀਕੂਲੇਸ਼ਨ ਪ੍ਰੋਗਰਾਮਸ ਹੈ, ਜਿਨ੍ਹਾਂ ਨੂੰ ਆਪਾਂ ਡਿਊਲ ਡਿਗਰੀ ਤੇ ਟਵਿਨ ਡਿਗਰੀ ਪ੍ਰੋਗਰਾਮਸ ਕਹਿੰਦੇ ਆ। ਤੇ ਇਹਨਾਂ ਦੇ ਵਿੱਚ ਬੱਚਾ ਕੋਈ ਵੀ ਆਪਸ਼ਨ ਸਾਡੇ ਪਾਰਟਨਰ ਯੂਨੀਵਰਸਿਟੀ ਦੇ ਵਿੱਚ ਅਵੇਲ ਕਰ ਸਕਦਾ ਹੈ, starting from short term mobility to long term mobility.
Okay, ਤੇ ਕਿਵੇਂ ਅਗਰ ਬੱਚਾ ਚੰਡੀਗੜ੍ਹ ਯੂਨੀਵਰਸਿਟੀ 'ਚ ਪਹਿਲਾਂ ਐਡਮਿਸ਼ਨ ਲਵੇ, ਬੱਚਾ ਕਹੇ ਵੀ ਮੈਂ ਕੁਝ ਸਮਾਂ ਇੱਥੇ ਪੜ੍ਹਨਾ ਹੈ, ਕੁਝ ਸਮਾਂ ਬਾਹਰ ਜਾ ਕੇ ਦੂਸਰੀ ਕੰਟਰੀ ਦੀ ਕਿਸੇ ਯੂਨੀਵਰਸਿਟੀ 'ਚ ਪੜ੍ਹਨਾ ਹੈ, ਉਹਦਾ ਤੁਸੀਂ ਕਿਵੇਂ ਤਾਲਮੇਲ ਕਰਾਉਂਦੇ ਹੋ?
ਸਰ, ਬੇਸਿਕਲੀ ਜਿਹੜੇ ਹੁਣ ਤੁਸੀਂ ਪ੍ਰੋਗਰਾਮ ਦੀ ਗੱਲ ਕਰਦੇ ਆ, ਇਹਨੂੰ ਆਪਾਂ ਕਹਿੰਦੇ ਆ ਇੰਟਰਨੈਸ਼ਨਲ ਟਰਾਂਸਫਰ ਪ੍ਰੋਗਰਾਮ। ਤੇ ਇੰਟਰਨੈਸ਼ਨਲ ਟਰਾਂਸਫਰ ਪ੍ਰੋਗਰਾਮ ਦੇ ਵਿੱਚ ਬੇਸਿਕਲੀ ਕੀ ਹੁੰਦਾ ਹੈ ਕਿ ਜਿਹੜਾ ਹੁਣ ਸਾਡਾ ਚੰਡੀਗੜ੍ਹ ਯੂਨੀਵਰਸਿਟੀ ਦਾ ਇੱਕ ਸੈਂਟਰ ਹੈ, ਸੈਂਟਰ ਫਾਰ ਗਲੋਬਲ ਐਜੂਕੇਸ਼ਨ।
ਜਿਹੜਾ ਕਿ ਪਾਰਟ ਹੈ ਸਾਡੇ ਆਫਿਸ ਆਫ ਇੰਟਰਨੈਸ਼ਨਲ ਅਫੇਅਰ ਦਾ। ਇਸ ਦੇ ਵਿੱਚ ਸਾਡੇ ਕੋਲ ਬੱਚਾ ਅਪਰੋਚ ਕਰਦਾ ਹੈ, ਜਿਹੜੇ ਸਾਡੇ ਸਟੂਡੈਂਟਸ ਹੈਗੇ ਆ, ਹੁਣ ਇਹ ਪ੍ਰੋਗਰਾਮ ਨੂੰ ਆਪਟ ਕਰ ਸਕਦੇ ਆ। ਇਹਦੇ ਵਿੱਚ ਡਿਫਰੈਂਟ ਡਿਫਰੈਂਟ ਆਪਸ਼ਨਸ ਆਪਾਂ ਬੱਚਿਆਂ ਨੂੰ ਦਿੰਦੇ ਆ। ਫੋਰ ਐਗਜ਼ਾਮਪਲ, ਬੱਚਾ ਅਗਰ ਅੰਡਰ ਗ੍ਰੈਜੂਏਟ ਪ੍ਰੋਗਰਾਮ ਦਾ ਹੈ, ਅੰਡਰ ਗ੍ਰੈਜੂਏਟ ਪ੍ਰੋਗਰਾਮ ਦੇ ਵਿੱਚ ਬੇਸਿਕਲੀ ਆਪਾਂ ਆਪਸ਼ਨਸ ਬੱਚੇ ਨੂੰ ਦਿੰਦੇ ਹਾਂ। ਅਗਰ ਉਹ ਬੱਚਾ ਡਿਗਰੀ 3 ਸਾਲ ਦੀ ਕਰ ਰਿਹਾ ਤੇ ਆਪਸ਼ਨ ਹੈਗੀ ਆ 1+2 ਕਾਈਂਡ ਆਫ ਮਾਡਲ ਦੀ। ਅਗਰ ਬੱਚਾ 4 ਸਾਲ ਦੀ ਡਿਗਰੀ ਕਰ ਰਿਹਾ, ਉਹਦੇ ਵਿੱਚ ਆਪਸ਼ਨ ਅਵੇਲੇਬਲ ਹੈਗੀ ਹੈ 2+2 ਕਾਈਂਡ ਆਫ ਮਾਡਲ। ਈਵਨ ਅਗਰ ਬੱਚਾ ਪੋਸਟ ਗ੍ਰੈਜੂਏਟ ਪ੍ਰੋਗਰਾਮ ਦੇ ਵਿੱਚ ਸਟੱਡੀ ਕਰ ਰਿਹਾ ਤੇ ਉਹਦੇ ਲਈ ਆਪਸ਼ਨ ਹੈਗੀ 1+1 ਕਾਈਂਡ ਆਫ ਮਾਡਲ। ਇਹਦੇ ਵਿੱਚ ਬੇਸਿਕਲੀ ਕੀ ਹੁੰਦਾ ਹੈ ਕਿ ਬੱਚਾ 1 ਸਾਲ, ਅਗਰ ਫੋਰ ਐਗਜ਼ਾਮਪਲ 3 ਸਾਲ ਦਾ ਪ੍ਰੋਗਰਾਮ ਹੈ ਤੇ ਬੱਚਾ ਸਟੂਡੈਂਟ ਸਾਡਾ 1 ਸਾਲ ਸਾਡੇ ਕੋਲ ਪੜ੍ਹਦਾ ਹੈ ਤੇ ਉਹ ਟ੍ਰਾਂਸਫਰ ਹੋ ਜਾਂਦਾ ਸਾਡੀ ਪਾਰਟਨਰ ਯੂਨੀਵਰਸਿਟੀ ਦੇ ਵਿੱਚ ਸਰ। ਸਿਮਿਲਰਲੀ ਅਗਰ 2 ਸਾਲ, 4 ਸਾਲ ਦਾ ਪ੍ਰੋਗਰਾਮ ਹੈ ਤੇ 2 ਸਾਲ ਸਾਡੇ ਕੋਲ ਪੜ੍ਹੇਗਾ ਤੇ 2 ਸਾਲ ਉਹ ਫੋਰਨ ਯੂਨੀਵਰਸਿਟੀ ਦੇ ਵਿੱਚ ਪੜ੍ਹੇਗਾ। ਜਿਹੜਾ ਸਾਡਾ ਸੈਂਟਰ ਫਾਰ ਗਲੋਬਲ ਐਜੂਕੇਸ਼ਨ ਹੈ ਸਰ, ਉਹ ਸਾਰਾ ਹੀ ਪ੍ਰੋਸੈਸ ਇਨ ਹਾਊਸ ਕਰਦਾ ਹੈ। ਕੈਂਪਸ ਦੇ ਵਿੱਚ ਸਾਡੇ ਹੁੰਦਾ ਹੈ, ਮੇਰੇ ਆਫਿਸ 'ਚ ਹੁੰਦਾ ਹੈ, ਆਫਿਸ ਆਫ ਇੰਟਰਨੈਸ਼ਨਲ ਅਫੇਅਰ ਦੇ ਵਿੱਚ, starting from counselling, visa assistance, even documentation ਤੇ ਟਿਲ ਇਹਨਾਂ ਦਾ ਪ੍ਰੀ ਡਿਪਾਰਚਰ ਤੇ ਪੋਸਟ ਡਿਪਾਰਚਰ ਦੀ ਜਿਹੜੀਆਂ ਸਾਰੇ ਫਾਰਮੈਲਿਟੀਜ਼ ਹੈ ਤੇ ਸਾਡਾ Centre for Global Education under the umbrella of Office of International Affair ਇਹੀ ਸਾਰਾ ਪ੍ਰੋਸੈਸ ਕਰਦਾ ਸਰ।
ਠੀਕ ਹੈ, ਤੇ ਹੁਣ ਤੱਕ ਕਿੰਨੇ ਕੁ ਬੱਚੇ ਜਿਹੜਾ ਸੀਯੂ ਬਾਹਰ ਭੇਜ ਚੁੱਕੀ ਹੈ?
ਸਰ, ਹਰ ਸਾਲ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ 1000 ਤੋਂ 1500 ਬੱਚਾ ਆਪਾਂ ਆਪਣੀ ਫੋਰਨ ਯੂਨੀਵਰਸਿਟੀ ਦੇ ਵਿੱਚ ਭੇਜੀਏ।
ਅਲੱਗ-ਅਲੱਗ ਸਟਰੀਮ?
ਅਲੱਗ-ਅਲੱਗ ਕੰਟਰੀਜ਼ ਦੇ ਵਿੱਚ, ਅਲੱਗ-ਅਲੱਗ ਸਟਰੀਮ ਦੇ ਵਿੱਚ। ਫੋਰ ਐਗਜ਼ਾਮਪਲ, ਸਾਡੇ ਜਿਹੜੇ ਵਿਦਿਆਰਥੀ ਹੈ, ਸਾਡੇ ਜਿਹੜੇ ਸਟੂਡੈਂਟ ਹੈ, ਉਹ ਯੂਐਸ ਦੇ ਵਿੱਚ ਜਾ ਰਹੇ ਹੈ, ਕੈਨੇਡਾ ਦੇ ਵਿੱਚ ਜਾ ਰਹੇ ਹੈ, ਉਸਦੇ ਬਾਅਦ ਯੂਕੇ ਦੇ ਵਿੱਚ ਜਾ ਰਹੇ ਹੈ ਤੇ ਉਸਦੇ ਬਾਅਦ ਆਪਾਂ ਕਹਿ ਸਕਦੇ ਹਾਂ ਯੂਰਪ ਦੀਆਂ ਡਿਫਰੈਂਟ ਕੰਟਰੀਜ਼ ਹੈ, ਉਧਰ ਬੱਚਾ ਜਾ ਰਿਹਾ, ਆਸਟ੍ਰੇਲੀਆ ਜਾ ਰਿਹਾ, ਨਿਊਜ਼ੀਲੈਂਡ ਜਾ ਰਿਹਾ ਔਰ ਈਵਨ ਆਪਾਂ ਕਹਿ ਸਕਦੇ ਹਾਂ ਕਿ ਪੂਰੇ ਵਰਲਡ ਦੇ ਵਿੱਚ ਆਪਾਂ ਬੱਚਾ ਭੇਜ ਰਹੇ ਹਾਂ।
ਠੀਕ ਹੈ।
ਤੇ ਹਾਂਜੀ ਸਰ।
ਤੇ ਐਕਚੁਅਲੀ ਡਾਕਟਰ ਸਾਹਿਬ, ਬੜਾ ਪਿੱਛੇ ਜੇ ਇੱਕ ਤਕਰੀਬਨ ਕਈ ਬੱਚੇ ਬਾਹਰੋਂ ਕੈਨੇਡਾ ਤੋਂ ਡਿਪੋਰਟ ਹੋਏ ਸੀਗੇ, ਉਸ ਤੋਂ ਪਹਿਲਾਂ ਵੀ ਕਈ ਬੱਚਿਆਂ ਨੂੰ ਵਾਪਸ ਭੇਜਿਆ ਸੀਗਾ ਕਿਉਂਕਿ ਉਹਨਾਂ ਦੇ ਡਾਕੂਮੈਂਟਾਂ ਦੇ ਵਿੱਚ ਹੇਰਾਫੇਰੀ ਕੀਤੀ ਗਈ ਸੀ, ਗਲਤ ਡਾਕੂਮੈਂਟ ਜਿਹੜੇ ਕਿ ਬਣਾ ਕੇ ਫਾਈਲਿੰਗ ਕੀਤੀ ਗਈ ਸੀ, ਬੱਚਿਆਂ ਦਾ ਭਵਿੱਖ ਖਰਾਬ ਹੋਇਆ ਉਸ ਕਰਕੇ। ਪਰ ਕਿਵੇਂ ਦੇਖਦੇ ਹੋ, ਚੰਡੀਗੜ੍ਹ ਯੂਨੀਵਰਸਿਟੀ ਕਿਵੇਂ ਦਾਅਵਾ ਕਰੂਗੀ ਸਟੂਡੈਂਟਸ ਨੂੰ ਵੀ ਕਿਵੇਂ ਦੀ ਡਾਕੂਮੈਂਟੇਸ਼ਨ ਹੋਏਗੀ?
ਸਰ, ਇਹ ਜਿਹੜਾ ਚੰਡੀਗੜ੍ਹ ਯੂਨੀਵਰਸਿਟੀ ਦਾ ਸਟੂਡੈਂਟ ਮੋਬਿਲਿਟੀ ਵਿੰਗ ਹੈ under the Centre for Global Education sir, ਇਹ ਸਾਰਾ ਆਪਾਂ ਖੁਦ ਕਰਦੇ ਹਾਂ।
ਠੀਕ ਹੈ।
ਹੁਣ ਇਸ ਜਿਹੜਾ ਬੇਸਿਕਲੀ ਜਿਹੜੇ ਤੁਸੀਂ ਇਹ ਗੱਲਾਂ ਕਰ ਰਹੇ ਹੋ ਕਿ ਇਹ ਇੰਨੇ ਬੱਚੇ ਡਿਪੋਰਟ ਹੋਏ ਉਹ ਹੋਇਆ, ਇਹ ਉਹ ਕੇਸਿਸ ਦੇ ਵਿੱਚ ਹੁੰਦਾ ਜਿੱਥੇ ਕਿ ਜਿਹੜਾ ਸਟੂਡੈਂਟ ਕਿਸੇ ਏਜੰਟ ਜਾਂ ਕਿਸੇ ਕੰਸਲਟੈਂਟ ਦੇ ਥਰੂ ਜਾਂਦਾ ਹੈ। ਤੇ ਜਿਹੜਾ ਸਾਡਾ ਮਾਡਲ ਹੈ ਔਰ ਇਹ ਕਿਸੇ ਕੰਸਲਟੈਂਟ ਜਾਂ ਏਜੰਟ ਦਾ ਮਾਡਲ ਹੈ, ਟੋਟਲ ਡਿਫਰੈਂਟ ਮਾਡਲ ਹੁੰਦਾ ਹੈ ਜੀ। ਜਿਹੜੇ ਕੰਸਲਟੈਂਟ ਹੈ ਉਹ ਜਾਂ ਏਜੰਟ ਆਪਾਂ ਕਹਿ ਦਿੰਦੇ ਆ, ਉਹਨਾਂ ਦੇ ਜਿਹੜੇ ਟਾਈ ਅਪ ਹੁੰਦੇ ਛੋਟੇ ਛੋਟੇ ਕਾਲਜਾਂ ਦੇ ਨਾਲ ਹੁੰਦੇ ਆ।
ਔਰ ਜਿਹੜੇ ਸਾਡੇ ਐਮਓਯੂਜ਼ ਹੈ ਜਾਂ ਸਾਡੇ ਜਿਹੜੇ ਟਾਈ ਅਪ ਹੈ, ਇਹ ਵਰਲਡ ਦੀਆਂ ਟੌਪ ਰੈਂਕਡ ਯੂਨੀਵਰਸਿਟੀ 'ਚ ਹੈ। ਔਰ ਆਪਾਂ ਜਿਹੜਾ ਸਰ ਬੱਚਾ ਭੇਜਦੇ ਹੈ, ਵਰਲਡ ਦੀਆਂ ਜਿਹੜੀਆਂ 1000 ਟੌਪ ਰੈਂਕਡ ਯੂਨੀਵਰਸਿਟੀਜ਼ ਹੈ, ਉਹਦੇ ਵਿੱਚ ਵਿਦਿਆਰਥੀ ਭੇਜਦੇ ਹਾਂ ਆਪਾਂ। ਔਰ ਸਾਡੀ ਕੋਸ਼ਿਸ਼ ਇਹ ਵੀ ਰਹਿੰਦੀ ਹੈ ਕਿ ਜਿਹੜੀਆਂ ਵਰਲਡ ਦੀਆਂ ਟੌਪ 500 ਯੂਨੀਵਰਸਿਟੀਜ਼ ਹੈ, ਤੇ ਫਸਟ ਪ੍ਰਾਇਓਰਟੀ ਸਾਡੀ ਇਹ ਰਹਿੰਦੀ ਹੈ ਕਿ ਆਪਾਂ ਬੱਚਾ ਉਹ ਯੂਨੀਵਰਸਿਟੀਜ਼ ਦੇ ਵਿੱਚ ਤੇ ਉਹ ਕੰਟਰੀਜ਼ ਦੇ ਵਿੱਚ ਬੱਚਾ ਭੇਜੀਏ। ਦੂਜੀ ਗੱਲ, ਜਿਹੜਾ ਇੰਟਾਇਰ ਪ੍ਰੋਸੈਸ ਹੈ, ਜਿਹੜਾ ਹੁਣੀ ਆਪਾਂ ਡਿਸਕਸ ਕੀਤਾ ਹੈ ਕਿ ਆਪਾਂ ਬੱਚੇ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ end to end service provide ਕਰਦੇ ਹਾਂ, starting from their counselling till visa assistant, till ਇਹਦਾ ਡਿਪਾਰਚਰ ਤੱਕ। ਇਹ ਸਾਰਾ ਜਿਹੜੇ ਹੈਗੇ ਆ, ਸਾਡੇ ਹੀ ਟੀਮ ਮੈਂਬਰ ਸਾਰਾ ਇਹਨਾਂ ਦੀ ਡਾਕੂਮੈਂਟੇਸ਼ਨ ਕਰਦੇ ਆ। ਦੂਸਰੀ ਗੱਲ, ਇਸ ਦੇ ਵਿੱਚ ਕੋਈ ਵੀ ਕੰਸਲਟੈਂਟ ਜਾਂ ਏਜੰਟ ਇਨਵੋਲਵ ਨਹੀਂ ਹੈ। ਤੇ ਅਗਰ ਕੰਸਲਟੈਂਟ ਔਰ ਏਜੰਟ ਇਨਵੋਲਵ ਨਹੀਂ ਹੈ ਔਰ ਇਸ ਦੇ ਵਿੱਚ ਜਿਹੜੀ ਡਾਇਰੈਕਟ ਡੀਲਿੰਗ ਹੈਗੀ ਹੈ, ਸਾਡੇ ਡਾਇਰੈਕਟ ਐਮਓਯੂ ਹੈ, ਸਾਡੀ ਡਾਇਰੈਕਟ ਡੀਲਿੰਗ ਉਹ ਜਿਹੜੇ ਸਾਡੇ ਕਾਊਂਟਰ ਪਾਰਟ ਹੈ ਉਹ ਯੂਨੀਵਰਸਿਟੀਆਂ ਦੇ ਵਿੱਚ, ਉਹਨਾਂ ਦੇ ਨਾਲ ਹੈ। ਤੇ ਕੋਈ ਮਿਡਲਮੈਨ ਨਾ ਹੋਣ ਕਰਕੇ ਇਹ ਟੋਟਲ ਟਰਾਂਸਪੇਰੈਂਟ ਸਿਸਟਮ ਹੈ। ਔਰ ਜਿਹੜੀ ਇਹਨਾਂ ਦੀ ਡਾਕੂਮੈਂਟੇਸ਼ਨ ਹੁੰਦੀ ਹੈ, ਇਹ ਦੋਨੋਂ ਯੂਨੀਵਰਸਿਟੀਆਂ ਮਿਲ ਕੇ ਤਿਆਰ ਕਰਦੀਆਂ ਹੈ ਕਿ ਸੋ that ਜਿਹੜਾ ਵੀਜ਼ਾ ਸਕਸੈਸ ਰੇਟ ਹੋਵੇ। ਔਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਸ਼ੇਅਰ ਕਰਨੀ ਚਾਹੂੰਗਾ।
ਇੱਕ ਵੱਡੀ ਗੱਲ ਹੈ, ਮਾਫ ਕਰਨਾ, ਦੁਬਾਰਾ ਤੁਸੀਂ ਦੱਸਣਾ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਅਗਰ ਕੋਈ ਬੱਚਾ ਚੰਡੀਗੜ੍ਹ ਯੂਨੀਵਰਸਿਟੀ ਤੋਂ ਵਿਦੇਸ਼ ਜਾਣਾ ਚਾਹੁੰਦਾ ਹੈ, ਉਹ ਕਲੀਅਰਲੀ ਸਿੱਧਾ ਜਾਏਗਾ, ਕਿਸੇ ਟਰੈਵਲ ਏਜੰਟ ਦੇ ਥਰੂ ਨਹੀਂ, ਸਿੱਧਾ ਯੂਨੀਵਰਸਿਟੀ।
ਏਜੰਟ ਨਹੀਂ ਇਨਵੋਲਵ ਹੈ, ਕੋਈ ਏਜੰਟ ਇਨਵੋਲਵ ਨਹੀਂ ਹੈ, ਕੋਈ ਕੰਸਲਟੈਂਟ ਇਨਵੋਲਵ ਨਹੀਂ ਹੈ। ਇਹ ਡਾਇਰੈਕਟ ਸਰ ਦੇ ਦੋ ਯੂਨੀਵਰਸਿਟੀਆਂ ਦੇ ਵਿੱਚ ਸਾਡਾ ਟਾਈ ਅਪ ਹੈ, ਸਾਡੀ ਕੋਲੈਬੋਰੇਸ਼ਨ ਹੈ ਤੇ ਮਿਡਲਮੈਨ ਕੋਈ ਵੀ ਇਹਦੇ ਵਿੱਚ ਇਨਵੋਲਵ ਨਹੀਂ ਹੈ।
ਠੀਕ ਹੈ, ਮਤਲਬ ਜਿਵੇਂ ਪਹਿਲਾਂ ਬੱਚੇ ਸ਼ਿਕਾਰ ਹੋ ਜਾਂਦੇ ਸੀ, ਕੋਈ ਕਿਸੇ ਟਰੈਵਲ ਏਜੰਟ ਦੇ ਸ਼ਿਕਾਰ ਹੋ ਗਏ।
ਇਸ ਦੇ ਵਿੱਚ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਕੋਈ ਮਿਡਲਮੈਨ ਇਨਵੋਲਵ ਹੋਵੇ ਤੇ ਡਾਇਰੈਕਟ ਔਰ ਬੜਾ ਟਰਾਂਸਪੇਰੈਂਟ ਸਿਸਟਮ ਹੈ ਸਰ।
ਕਿਉਂਕਿ ਮਾਪਿਓ ਨੇ ਬੜਾ ਪੈਸਾ ਇਕੱਠਾ ਕੀਤਾ ਹੁੰਦਾ ਮਿਹਨਤ ਦੀ ਕਮਾਈ ਦਾ, ਜਦੋਂ ਕਿਤੇ ਫਸ ਜਾਂਦਾ, ਵੇਸਟ ਹੁੰਦਾ, ਪਰ ਦੁੱਖ ਬਹੁਤ ਲੱਗਦਾ ਹੈ।
ਸਰ, ਇੱਕ ਹੋਰ ਚੀਜ਼ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜੀ ਆਪਾਂ ਇਹ 'ਚ ਮਿਸ ਕੀਤੀ ਹੈ, ਜਿਹੜੇ ਆਪਾਂ ਪ੍ਰੋਗਰਾਮਸ ਦੀ ਗੱਲ ਕਰ ਰਹੇ ਹਾਂ ਜੀ, 2+2 ਪ੍ਰੋਗਰਾਮ ਹੈਗੇ ਆ। 2 ਸਾਲ ਬੱਚਾ ਅਗਰ ਇੱਥੇ ਪੜ੍ਹਿਆ ਤੇ it means ਉਹਨੇ ਜਿਹੜੀ ਫੀਸ ਪੇ ਕੀਤੀ ਹੈ, ਉਹ ਇੰਡੀਆ ਦੀ ਫੀਸ ਦੇ ਅਕੋਰਡਿੰਗ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੇ ਕੀਤੀ ਹੈ। ਔਰ ਉਹਦੇ ਬਾਅਦ ਜਿਹੜੇ 2 ਸਾਲ ਉਹ ਵਿਦੇਸ਼ ਪੜ੍ਹੇਗਾ, ਉਹਨੇ ਉਹ 2 ਸਾਲ ਦੀ ਫੀਸ ਉਹਨਾਂ ਦੀ ਯੂਨੀਵਰਸਿਟੀ ਨੂੰ ਪੇ ਕਰਨੀ ਹੈ। ਔਰ ਬੱਚਾ ਇਹ ਡਾਇਰੈਕਟਲੀ ਯੂਨੀਵਰਸਿਟੀ ਦੇ ਵਿੱਚ ਪੇ ਕਰਦਾ, ਈਵਨ ਆਪਾਂ ਵੀ ਉਹ ਫੀਸ ਨਹੀਂ ਲੈਂਦੇ ਹੈ, ਡਾਇਰੈਕਟਲੀ ਉਹ ਬੱਚਾ ਉਹਨਾਂ ਨੂੰ ਹੀ ਫੀਸ ਟ੍ਰਾਂਸਫਰ ਕਰਦਾ ਹੈ। ਔਰ ਇਸ ਦੇ ਨਾਲ ਬੱਚੇ ਨੂੰ ਇੱਕ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਕਿ ਜਿਹੜੀ ਉਹਦੀ ਕਾਸਟ ਆਫ ਐਜੂਕੇਸ਼ਨ ਹੈ, ਉਹ 50% ਰਿਡਿਊਸ ਹੋ ਜਾਂਦੀ ਹੈ, ਕਿਉਂਕਿ 2 ਸਾਲ ਬੱਚਾ ਇੰਡੀਆ 'ਚ ਪੜ੍ਹਿਆ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹਿਆ, ਤੇ ਉਹਦੇ ਬਾਅਦ ਫੋਰ ਐਗਜ਼ਾਮਪਲ 4 ਸਾਲ ਦੀ ਡਿਗਰੀ ਹੈ ਤੇ 2 ਸਾਲ ਫੋਰਨ 'ਚ ਪੜ੍ਹ ਕੇ ਉਹਨੂੰ ਡਿਗਰੀ 4 ਸਾਲ ਦੀ ਮਿਲ ਰਹੀ ਹੈ ਔਰ ਫੋਰਨ ਯੂਨੀਵਰਸਿਟੀ ਤੋਂ ਮਿਲ ਰਹੀ ਹੈ ਔਰ ਵਰਲਡ ਦੀ ਟੌਪ ਰੈਂਕਡ ਯੂਨੀਵਰਸਿਟੀ ਤੋਂ ਮਿਲ ਰਹੀ ਹੈ।
ਕੋਈ ਅਜਿਹਾ ਤਜਰਬਾ ਹੋਇਆ ਹੋਵੇ ਵੀ ਆਪਣੇ ਇੱਥੋਂ ਬੱਚੇ ਸਟੂਡੈਂਟਸ ਗਏ ਹੋਣ, ਬਾਹਰ ਜਾ ਕੇ ਉਹਨਾਂ ਨੂੰ ਗਵਰਨਮੈਂਟ ਜੌਬ ਮਿਲ ਗਈ ਹੋਵੇ?
ਸਰ, ਬਹੁਤ ਸਾਰੇ ਸਾਡੇ ਸਟੂਡੈਂਟ ਹੈ ਕਿ ਜਿਹੜੇ ਹੁਣ ਫੋਰਨ ਸਾਡੇ ਪਾਰਟਨਰ ਯੂਨੀਵਰਸਿਟੀਜ਼ 'ਚ ਜਾ ਰਹੇ ਹੈ ਤੇ ਫਾਈਨਲ ਈਅਰ ਦੇ ਵਿੱਚ ਉਹਨਾਂ ਦੀ ਉੱਥੇ ਹੀ ਪਲੇਸਮੈਂਟ ਹੋ ਜਾਂਦੀ ਹੈ ਔਰ ਉਹਨਾਂ ਦੀ ਜਿਹੜੀ ਪਲੇਸਮੈਂਟ ਹੈ, ਬਹੁਤ ਵੱਡੀ ਔਰ ਮਲਟੀਨੈਸ਼ਨਲ ਕੰਪਨੀਜ਼ ਉਹਨਾਂ ਨੂੰ ਰਿਕਰੂਟ ਕਰ ਰਹੀਆਂ ਸਰ।
ਠੀਕ ਹੈ।
ਹਾਂਜੀ ਸਰ।
ਅੱਗੇ ਦਾ ਕੀ ਟੀਚਾ ਹੈ ਚੰਡੀਗੜ੍ਹ ਯੂਨੀਵਰਸਿਟੀ ਦਾ?
ਸਰ, ਹੁਣ ਜਿਹੜਾ ਸਾਡਾ ਏਜੰਡਾ ਹੈ ਕਿ ਆਪਾਂ ਜਿਹੜੀਆਂ ਵਰਲਡ ਦੀਆਂ ਟੌਪ 500 ਯੂਨੀਵਰਸਿਟੀਜ਼ ਨੂੰ ਫੋਕਸ ਕਰ ਰਹੇ ਹਾਂ।
ਔਰ not only for student mobility, even for research. ਹੁਣ ਸਾਡੇ ਜਿਹੜੇ ਟੌਪ ਪਾਰਟਨਰਸ ਹੈਗੇ ਆ, ਸਾਡੇ ਬਹੁਤ ਸਾਰੇ ਮਾਡਲ ਚੱਲ ਰਹੇ ਆ। ਈਵਨ ਜੁਆਇੰਟ PhD ਦਾ ਪ੍ਰੋਗਰਾਮ ਹੁਣ ਕਈ ਯੂਨੀਵਰਸਿਟੀਆਂ ਨਾਲ ਸਾਡੀ ਡਿਸਕਸ਼ਨ ਹੋ ਰਹੀ ਹੈ ਕਿ not only for the, we can say, under graduate program or post graduate program, even now we are planning to send our students under the PhD program.
ਠੀਕ ਹੈ, thank you. ਸੋ ਬਿਲਕੁਲ ਇਹ ਸਨ ਡਾਕਟਰ ਰਾਜਨ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਅਗਰ ਕੋਈ ਵੀ ਵਿਦਿਆਰਥੀ, ਹੁਣ ਉਹਨਾਂ ਨੂੰ ਬਾਹਰ ਭਟਕਣ ਦੀ ਲੋੜ ਨਹੀਂ ਹੈਗੀ ਵੀ ਕਿਸੇ ਕਾਲਜ ਤੋਂ ਅਸੀਂ ਡਿਗਰੀ ਡਿਪਲੋਮਾ ਕਰ ਲਈਏ, ਉਸ ਤੋਂ ਬਾਅਦ ਕਿਸੇ ਟਰੈਵਲ ਏਜੰਟ ਨੂੰ ਆਪਣੀ ਫਾਈਲ ਦੇਵਾਂਗੇ ਤੇ ਅਸੀਂ ਬਾਹਰ ਚੱਲ ਜਾਵਾਂਗੇ, ਸੈਟਲ ਹੋ ਜਾਵਾਂਗੇ। ਪਰ ਕਾਫੀ ਲੋਕ ਜਿਹੜੇ ਸ਼ਿਕਾਰ ਹੁੰਦੇ ਨੇ, ਕਈ ਵਾਰੀ ਟਰੈਵਲ ਏਜੰਟ ਸਾਰੇ ਨਹੀਂ ਹੁੰਦੇ, ਕੁਝ ਪਰਸੈਂਟ ਹੁੰਦੇ ਜਿਹੜੇ ਗਲਤ ਫਾਈਲਿੰਗ ਕਰ ਦਿੰਦੇ ਆ। ਕਿਸੇ ਦਾ ਡਾਕੂਮੈਂਟ ਕਿਸੇ ਨਾਲ ਲਾਤਾ, ਲੋ ਜੀ ਤੁਹਾਡਾ ਵੀਜ਼ਾ ਆ ਗਿਆ, ਪਰ ਉਹ ਅੱਗੇ ਜਾ ਕੇ ਸ਼ਿਕਾਰ ਹੁੰਦੇ ਆ। ਬਾਹਰੋਂ ਕੰਟਰੀ ਉਹਨਾਂ ਨੂੰ ਫਿਰ ਡਿਪੋਰਟ ਕਰਦੀ ਹੈ ਜਾਂ ਫਿਰ ਉਹਨਾਂ ਨੂੰ ਉੱਥੇ ਦਾ ਕਾਲਜ ਵਾਪਸ ਭੇਜਦਾ ਇੰਡੀਆ। ਪਰ ਉਸ ਚੀਜ਼ ਤੋਂ ਬਚਾਅ ਰੱਖਣ ਵਾਸਤੇ ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ। ਕੋਈ ਵੀ ਵਿਦਿਆਰਥੀ ਇੱਥੋਂ ਸਟੱਡੀ ਕਰਕੇ ਬਾਹਰ ਜਾਣਾ ਚਾਹੁੰਦਾ ਤਾਂ ਇੱਕ ਵਾਰੀ ਚੰਡੀਗੜ੍ਹ ਯੂਨੀਵਰਸਿਟੀ ਜ਼ਰੂਰ ਫੇਰਾ ਮਾਰ ਜੇ, ਕੀ ਪਤਾ ਤੁਹਾਡਾ ਭਵਿੱਖ ਹੋਰ ਸੁਚਾਰੂ ਹੋ ਜੇ। ਕੈਮਰਾਮੈਨ ਵਿਨੋਦ ਦੇ ਨਾਲ ਹਰਜੀਤ ਮਠਾਰੂ, The Summer News, Mohali.